ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਅਣਵਿਆਹੀ ਮਾਂ ਭਾਗ ਪਹਿਲਾ। ਇਸ ਕਹਾਣੀ ਨੂੰ ਲਿਖਿਆ ਹੈ ਕਿਰਨਦੀਪ ਕੌਰ ਭਾਈ ਰੂਪਾ ਜੀ ਨੇ। ਕਿੰਨੇ ਦਿਨਾਂ ਮਗਰੋਂ ਅੱਜ ਮੈਂ ਗੂੜ੍ਹੀ ਨੀਂਦੇ ਸੌਣ ਦਾ ਸੋਚ ਰਿਹਾ ਸੀ, ਪਰ ਕੋਈ ਅਜੀਬ ਜਿਹੀ ਚੀਜ਼ ਮੇਰੇ ਕੰਨਾਂ ਵਿੱਚ ਕੁਝ ਨਾ ਕੁਝ ਕਹਿੰਦੀ ਜਾਪੀ। ਮੈਂ ਡਰ ਗਿਆ। ਖੇਸ ਨੂੰ ਚੰਗੀ ਤਰ੍ਹਾਂ ਨਾਲ ਆਪਦੇ ਉੱਪਰ ਲਪੇਟ ਲਿਆ, ਜਿਵੇਂ ਮੈਂ ਇੰਜ ਕਰਕੇ ਆਪਣੇ ਆਪ ਨੂੰ ਉਸ ਓਪਰੀ ਸ਼ੈ ਤੋਂ ਬਚਾ ਲਿਆ ਹੋਵੇ। ਸਿਰਹਾਣੇ ਪਿਆ ਦੀਵਾ ਬੁਝ ਗਿਆ ਤੇ ਮਨ ਹੋਰ ਬੇਚੈਨ ਹੋ ਗਿਆ। ਜਿਵੇਂ ਕਹਿੰਦੇ ਹੁੰਦੇ ਨੇ ਕਿ ਕੱਲੇ ਬੰਦੇ ਨੂੰ ਤਾਂ ਘਰ ਦੀਆਂ ਕੰਧਾਂ ਵੀ ਖਾਣ ਨੂੰ ਆਉਂਦੀਆਂ। ਮੈਂ ਖੇਸ ਮੂੰਹ ਉੱਤੋਂ ਲਾਹਿਆ, ਮੁੜਕੋ-ਮੁੜਕੀ ਹੋਇਆ ਮੈਂ ਤੌੜੇ ਵੱਲ ਭੱਜਿਆ। ਪਾਣੀ ਪੀਤਾ ਤੇ ਮੰਜੇ ਦੀ ਬਾਹੀ 'ਤੇ ਹੀ ਬੈਠ ਗਿਆ। ਕਿੰਨਾ ਹੀ ਚਿਰ ਮੈਂ ਆਪਣੇ ਪੈਰਾਂ ਵੱਲ ਝਾਕੀ ਗਿਆ। ਮੈਨੂੰ ਆਪਣੀਆਂ ਫਟੀਆਂ ਅੱਡੀਆਂ ਤੋਂ ਕਚਿਆਣ ਜਿਹੀ ਆਈ। ਫਿਰ ਹਨੇਰੇ ਦਾ ਸਹਾਰਾ ਲੈਂਦਿਆਂ ਮੈਂ ਗੁਆਂਢ ਦੀ ਤਾਈ ਵੱਲ ਝਾਤੀ ਮਾਰੀ। ਸਭ ਕੁਝ ਠੀਕ ਸੀ। ਮੈਂ ਬੇਫ਼ਿਕਰਾ ਹੋ ਸਵੇਰ ਲਈ ਵਿਉਂਤਾਂ ਘੜਨ ਲੱਗਿਆ। ਹੁਣ ਦਿਲ ਨੂੰ ਟਿਕਾਅ ਜਿਹਾ ਸੀ। ਛੱਤ ਦੇ ਬਾਲੇ ਮੇਰੇ ਵੱਲ ਝਾਕ ਰਹੇ ਸਨ ਜਾਂ ਮੈਂ ਉਹਨਾਂ ਵੱਲ, ਇਹ ਮੈਨੂੰ ਨਹੀਂ ਸੀ ਪਤਾ, ਪਰ ਹਾਂ, ਇਹ ਮੈਨੂੰ ਸ਼ਾਬਾਸ਼ੀ ਜ਼ਰੂਰ ਦੇ ਰਹੇ ਸਨ। ਘਰ ਵਿੱਚ ਮੈਂ ਇਕੱਲਾ ਰਹਿੰਦਾ ਸੀ। ਛੜੇ ਬੰਦੇ ਦੀ ਕੋਈ ਜੂਨ ਨਹੀਂ ਹੁੰਦੀ, ਪਰ ਪਤਾ ਨਹੀਂ ਕਿਉਂ 5 ਕਿੱਲਿਆਂ ਦਾ ਮਾਲਕ ਮੈਂ ਫਿਰ ਵੀ ਛੜਾ ਸੀ। ਭਰਜਾਈਆਂ ਤੇ ਭਾਈ ਢਿੱਡੋਂ ਮੇਰੇ ਤੋਂ ਔਖੇ ਸਨ, ਪਰ ਮੈਂ ਕਿਸੇ ਦੀ ਬਹੁਤੀ ਪਰਵਾਹ ਨਹੀਂ ਸੀ ਕਰਦਾ। ਮਾਂ-ਬਾਪ ਗੁਜ਼ਰਨ ਤੋਂ ਬਾਅਦ ਆਪ ਰੋਟੀ-ਟੁੱਕ ਕਰ ਲੈਂਦਾ। ਕਦੇ-ਕਦੇ ਮਨ ਵਿੱਚ ਆਉਂਦਾ ਕਿ ਜੇ ਮੇਰਾ ਵਿਆਹ ਹੋਇਆ ਹੁੰਦਾ, ਮੈਂ ਵੀ ਮੰਜੇ 'ਤੇ ਬੈਠ ਟੌਰ ਨਾਲ ਰੋਟੀ ਖਾਂਦਾ। ਪਰ ਫਿਰ ਸੋਚਦਾ, ਯਾਰ ਟੌਰ ਨਾਲ ਤਾਂ ਰੋਟੀ ਮੈਂ ਹੁਣ ਵੀ ਖਾ ਲੈਨਾਂ। ਮੈਂ ਕੁਰਸੀ ਡਾਹ ਲੈਣੀ ਤੇ ਇੱਕ ਸਟੂਲ ਜਿਹਦਾ ਸਨਮਾਈਕਾ ਥੋੜ੍ਹਾ ਜਿਹਾ ਉੱਖੜਿਆ ਹੋਇਆ ਸੀ, ਪਰ ਜਦੋਂ ਮੈਂ ਉਹਦੇ 'ਤੇ ਰੋਟੀ ਵਾਲਾ ਥਾਲ ਰੱਖ ਲੈਂਦਾ ਤਾਂ ਬਹੁਤ ਚੰਗਾ ਲੱਗਦਾ। ਫਿਰ ਮੈਂ ਕੁਰਸੀ 'ਤੇ ਬੈਠ ਕੇ ਰੋਟੀ ਖਾਂਦਾ। ਮੇਰੇ ਗੁਆਂਢ ਵਿੱਚ ਇੱਕੋ ਇੱਕ ਤਾਈ, ਜਿਹੜੀ ਵਿਚਾਰੀ ਬਖ਼ਤ ਦੀ ਮਾਰੀ ਸੀ। ਜਵਾਕ ਕੋਈ ਕੁੱਖੋਂ ਨਾ ਫੁੱਟਿਆ ਤੇ ਤਾਇਆ ਫਿਕਰਾਂ ਵਿੱਚ ਹੀ ਤਾਈ ਨੂੰ ਅਲਵਿਦਾ ਕਹਿ ਗਿਆ ਸੀ। ਇਹ ਮੇਰੀ ਤਾਈ ਦਾਈ ਸੀ ਜਿਹਦੇ ਬੱਚਾ ਨਾ ਹੁੰਦਾ ਜਾਂ ਬੱਚਾ ਟੇਢਾ ਹੁੰਦਾ। ਔਰਤਾਂ ਦੀਆਂ ਹੋਰ ਬਿਮਾਰੀਆਂ ਦੀ ਉਹ ਚੰਗੀ ਮਾਹਰ ਸੀ, ਜਿਹੜੀਆਂ ਵੱਡੀਆਂ ਡਾਕਟਰਨੀਆਂ ਨੂੰ ਵੀ ਫੇਲ੍ਹ ਕਰਦੀ ਸੀ। ਪਰ ਜਿਵੇਂ ਕਹਿੰਦੇ ਹੁੰਦੇ ਨੇ, ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ, ਉਵੇਂ ਤਾਈ ਦਾ ਕੋਈ ਇਲਾਜ ਨਹੀਂ ਸੀ ਕਰ ਸਕਿਆ ਤੇ ਤਾਈ ਦੇ ਹੱਥੋਂ ਕਈ ਕੁੱਖਾਂ ਹਰੀਆਂ ਹੋਈਆਂ ਸਨ। ਰਾਤ ਬਰਾਤੇ ਲੋੜ ਪੈਂਦੀ ਤਾਂ ਤਾਈ ਮੈਨੂੰ ਭੱਜ ਕੇ ਆਵਾਜ਼ ਮਾਰ ਦਿੰਦੀ, ਮੈਂ ਵੀ ਚਲਿਆ ਜਾਂਦਾ। ਪੁੰਨ ਦਾ ਕੰਮ ਹਰ ਬੰਦੇ ਨੂੰ ਖਿੜੇ ਮੱਥੇ ਕਰਨਾ ਚਾਹੀਦਾ। ਇੱਕ ਦਿਨ ਕੋਈ ਔਰਤ ਇੱਕ ਕੁੜੀ ਨੂੰ ਨਾਲ ਲੈ ਕੇ ਆਈ। ਕੁੜੀ ਦਾ ਮੂੰਹ ਲਪੇਟਿਆ ਹੋਇਆ ਸੀ। ਰਿਸ਼ਤੇ ਵਿੱਚ ਖ਼ੌਰੇ ਕੀ ਲੱਗਦੀਆਂ ਸਨ। ਦੋਹੇਂ ਤਾਈ ਕੋਲ ਆ ਕੇ ਰੋਣ ਲੱਗ ਪਈਆਂ। ਮੈਂ ਤਾਈ ਕੇ ਆਟਾ ਰੱਖਣ ਗਿਆ ਸੀ। ਮੈਂ ਝਲਾਨੀ ਵਿੱਚ ਹੀ ਸੀ। ਉਸ ਔਰਤ ਨੇ ਤਾਈ ਨੂੰ ਕਿਹਾ, "ਬੇਬੇ, ਅੰਦਰ ਆ ਕੇ ਗੱਲ ਸੁਣ।" ਮੈਂ ਕਦੇ ਕਿਸੇ ਦੀਆਂ ਇੰਜ ਗੱਲਾਂ ਨਹੀਂ ਸੁਣੀਆਂ ਸੀ, ਜਿਵੇਂ ਅੱਜ ਉਹਨਾਂ ਦੀਆਂ ਗੱਲਾਂ ਸੁਣਨ ਦੀ ਉਤਸੁਕਤਾ ਸੀ। ਤਾਈ ਤੇ ਉਹ ਔਰਤ ਅੰਦਰ ਚਲੀਆਂ ਗਈਆਂ, ਮਗਰ ਹੀ ਉਹ ਕੁੜੀ।
ਔਰਤ ਬੋਲੀ, "ਬੇਬੇ, ਦਾਈਆਂ ਕੋਲੋਂ ਕਾਹਦੇ ਪਰਦੇ ਹੁੰਦੇ ਆ, ਤੂੰ ਸਾਡੀ ਇੱਕੋ ਲਾਜ ਰੱਖ। ਆਹ ਬੇਵਾ ਨੇ ਢਿੱਡ ਕਰਵਾ ਲਿਆ ਕੁਆਰੀ ਨੇ, ਖੌਰੇ ਕੀਹਦਾ ਬੀ ਲਈ ਫਿਰਦੀ ਆ। ਆ ਬੇਬੇ, ਬੱਸ ਸਾਡੀ ਇੱਜ਼ਤ ਤੇਰੇ ਹੱਥ ਆ, ਕੋਈ ਇਹਦਾ ਹੱਲ ਕਰ।" ਤਾਈ ਡਰ ਗਈ, "ਹਾਏ ਹਾਏ ਭਾਈ, ਤੂੰ ਇਹ ਕੀ ਕਹੀ ਜਾਨਾਂ? ਮੈਂ ਹੁਣ ਦੱਸ ਇਹਦਾ ਕੀ ਕਰਾਂ? ਕੇਸ ਕਰਨਾ ਉਹ ਮੈਂ ਕਰ ਦੂੰ।" ਔਰਤ ਹਰਖ ਦੇ ਵਿੱਚ ਬੋਲੀ, "ਬੇਬੇ, ਜੰਮਦੇ ਜਵਾਕ ਦੀ ਸੰਘੀ ਘੁੱਟ ਦੇ, ਇਹ ਮੇਰੀ ਭਾਣਜੀ ਆ, ਪਹਿਲਾਂ ਤਾਂ ਪਤਾ ਨਹੀਂ ਲੱਗਿਆ, ਜਦੋਂ ਢਿੱਡ ਦਿਖਾਈ ਦੇਣ ਲੱਗਿਆ ਤਾਂ ਮਾਂ ਨੇ ਡਰਦੀ ਨੇ ਮੇਰੇ ਕੋਲ ਭੇਜ ਦਿੱਤੀ ਬੇਵਾ। ਹੁਣ ਬੇਬੇ ਤੂੰ ਕਰ ਕੋਈ ਹੱਲ, ਮੈਂ ਤਾਂ ਬਹੁਤ ਆਸਾਂ ਲੈ ਕੇ ਆਈ ਆਂ ਤੇਰੇ ਕੋਲ।" ਤਾਈ ਨੇ ਸਾਫ਼ ਮਨ੍ਹਾ ਕਰ ਦਿੱਤਾ, ਪਰ ਜਦੋਂ ਉਸ ਔਰਤ ਨੇ ਤਾਈ ਦੇ ਹੱਥ ਵਿੱਚ ਸੋਨੇ ਦੀ ਮੁੰਦਰੀ ਰੱਖੀ ਤੇ ਕਿਹਾ, "ਪੈਸੇ ਤੈਨੂੰ ਕੰਮ ਹੋਏ ਬਾਅਦ ਦੇਊਂ," ਤਾਂ ਤਾਈ ਖੌਰੇ ਕਿਵੇਂ ਮੰਨ ਗਈ। ਮੇਰੇ ਲੂੰ ਕੰਡਾ ਖੜ੍ਹਾ ਹੋ ਗਿਆ। ਸੋਚਿਆ, ਤਾਈ ਦੇ ਆਪਦੇ ਔਲਾਦ ਨਹੀਂ, ਪਰ ਇਹ ਪਾਪ ਉਹ ਕਿਵੇਂ ਕਰੂਗੀ? ਮੈਨੂੰ ਤਾਈ 'ਤੇ ਬਹੁਤ ਗੁੱਸਾ ਆਇਆ। ਉਹ ਔਰਤ ਬੋਲੀ ਕਿ ਅਸੀਂ ਕੱਲ੍ਹ ਆਥਣੇ ਆਵਾਂਗੀਆਂ, ਤੂੰ ਤਿਆਰ ਰਹੀਂ, ਬੱਸ ਕਿਸੇ ਤੀਜੇ ਬੰਦੇ ਦੇ ਗੱਲ ਕੰਨੀਂ ਨਾ ਪੈ ਜਾਵੇ। 2-4 ਦਿਨ ਅਸੀਂ ਤੇਰੇ ਕੋਲ ਰਹਾਂਗੀਆਂ ਜਾਂ ਕੁੜੀ ਨੂੰ ਤੇਰੇ ਕੋਲ ਛੱਡ ਜਾਊਂ। ਤੇਰੇ 'ਤੇ ਤਾਂ ਮੈਨੂੰ ਇਤਬਾਰ ਈ ਆ ਬੇਬੇ, ਮੇਰੇ ਵੀ ਕੇਸ ਵੇਖ ਲਾ, ਤੂੰ ਹੀ ਤਾਂ ਕੀਤੇ ਆ। ਵੇਖਣ ਵਿੱਚ ਉਹ ਚੰਗੇ ਘਰੋਂ ਲੱਗਦੀਆਂ ਸਨ, ਪਰ ਮੈਨੂੰ ਪਤਾ ਨਹੀਂ ਕਿਉਂ ਉਸ ਕੁੜੀ 'ਤੇ ਤਰਸ ਜਿਹਾ ਆਇਆ। ਮੈਥੋਂ ਰੋਟੀ ਵੀ ਨਾ ਪੱਕੀ ਤੇ ਕੋਈ ਕੰਮ ਨਾ ਹੋਇਆ। ਮੈਨੂੰ ਵਾਰ-ਵਾਰ ਉਹ ਕੁੜੀ ਹੀ ਦਿਸੀ ਜਾਵੇ। ਮਨ ਵਿੱਚ ਬਹੁਤ ਕੁਝ ਆਈ ਜਾਵੇ ਕਿ ਕੀ ਕਰਾਂ। ਮੈਂ ਰਾਤ ਨੂੰ ਰੋਟੀ ਨਾ ਖਾਧੀ, ਮਨ ਵਿੱਚ ਸੋਚੀਂ ਗਿਆ ਕੁਝ ਨਾ ਕੁਝ ਤੇ ਆਖ਼ਰ ਮੈਂ ਆਰਾਮ ਦੀ ਨੀਂਦ ਸੌਂ ਗਿਆ। ਸਵੇਰੇ ਹੀ ਤਾਈ ਕੋਲ ਗਿਆ। ਤਾਈ ਪੀੜ੍ਹੀ 'ਤੇ ਬੈਠੀ ਸੂਤ ਕੱਤੀ ਜਾਵੇ। ਮੈਂ ਤਾਈ ਦੇ ਬਰੋਬਰ ਹੀ ਪੈਰੀਂ ਭਾਰ ਬੈਠ ਗਿਆ। ਮੈਨੂੰ ਇੰਜ ਬੈਠਿਆਂ ਵੇਖ ਤਾਈ ਕਹਿੰਦੀ, "ਮੰਜਾ ਪੀੜ੍ਹੀ ਲੈ ਲਾ ਭਾਈ ਨੇਕ, ਕਿਵੇਂ ਸੁੱਖ ਆ, ਅੱਜ ਸਦੇਹਾਂ ਹੀ ਤਾਈ ਕੋਲ ਆ ਗਿਆ।" ਮੈਂ ਉਂਜ ਹੀ ਬੈਠਾ ਰਿਹਾ। ਅੱਜ ਤੱਕ ਤਾਈ ਕੋਲ ਇੰਨੀ ਸੰਗ ਨਹੀਂ ਸੀ ਵਿਖਾਈ। 40 ਵਰ੍ਹਿਆਂ ਦੀ ਉਮਰ ਹੋ ਚੱਲੀ ਆ, ਪਰ ਅੱਜ ਗੱਲ ਕਹਿਣ ਤੋਂ ਮੈਂ ਝਿਜਕ ਰਿਹਾ ਸੀ। ਤਾਈ ਨੇ ਫਿਰ ਕਿਹਾ, "ਵੇ ਨੇਕ, ਕੀ ਹੋ ਗਿਆ ਤੈਨੂੰ, ਇਉਂ ਕੁੜੀਆਂ ਵਾਂਗੂੰ ਬਹਿ ਗਿਆ ਤੂੰ ਆ ਕੇ?" ਮੈਂ ਪਹਿਲਾਂ ਕੁਝ ਸੋਚੀ ਗਿਆ, ਫਿਰ ਜਿਵੇਂ ਡਰਦਿਆਂ ਹੋਇਆਂ ਆਪਣੀ ਗੱਲ ਛੇਤੀ ਨਾਲ ਨਿਬੇੜੀ, ਕਿਹਾ, "ਤਾਈ, ਮੈਂ ਉਹ ਜਵਾਕ ਲੈਣਾ।" ਤਾਈ ਨੂੰ ਗੱਲ ਸਮਝ ਨਾ ਲੱਗੀ ਤਾਂ ਮੈਂ ਹੁਣ ਧੀਰਜ ਫੜ ਗਿਆ ਸੀ ਤੇ ਬੋਲਿਆ, "ਤਾਈ, ਜਿਹੜੀ ਕੱਲ੍ਹ ਔਰਤ ਤੇ ਉਹ ਕੁੜੀਆਂ ਆਈਆਂ ਸਨ, ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਤੂੰ ਸਾਰੀ ਉਮਰ ਪਾਪ ਨਹੀਂ ਖੱਟਿਆ, ਪਰ ਹੁਣ ਜਾਂਦੀ ਉਮਰੇ ਆਪਦੇ ਸਿਰ ਪਾਪ ਨਾ ਵਰ੍ਹਾ। ਜਿਹੜਾ ਜੰਮਦਾ ਬੱਚਾ ਹੋਊ, ਉਹ ਤੂੰ ਮੈਨੂੰ ਦੇ ਦੀਂ।" ਤਾਈ, "ਵੇ ਨੇਕ, ਮੈਂ ਕਦੋਂ ਪਾਪ ਕਰਦੀ ਆਂ? ਪਰ ਤੈਨੂੰ ਪਤਾ ਅੱਜ-ਕੱਲ੍ਹ ਕੀ ਕੁਝ ਹੋ ਰਿਹਾ, ਜੇ ਇਹ ਕਿਸੇ ਹਸਪਤਾਲ ਜਾਂਦੇ, ਉੱਥੇ ਵੀ ਤਾਂ।"
ਤਾਈ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਮੈਂ ਬੋਚ ਲਈ ਤੇ ਕਿਹਾ, "ਤਾਈ, ਰੱਬ ਨੇ ਕੋਈ ਵਸੀਲਾ ਬਣਾ ਕੇ ਉਹਨੂੰ ਤੇਰੇ ਕੋਲ ਭੇਜਿਆ। ਬੱਸ ਇਹ ਰੱਬ ਦੀ ਰਜ਼ਾ ਸਮਝ। ਤੂੰ ਉਹ ਜੰਮਦਾ ਬੱਚਾ ਮੇਰੀ ਝੋਲੀ ਪਾ ਦੇਈਂ, ਭਾਵੇਂ ਕੁੜੀ ਹੋਵੇ ਜਾਂ ਮੁੰਡਾ।" ਤਾਈ ਕੁਝ ਸੋਚਣ ਲੱਗੀ, ਪਰ ਮੇਰੇ ਹਾੜੇ ਕੱਢਦੇ ਨੂੰ ਵੇਖ ਕੇ ਉਹ ਬੋਲੀ, "ਵੇਖਾਂਗੇ, ਜਿਹੋ ਜਿਹਾ ਵੇਲਾ ਹੋਇਆ।" ਮੈਂ ਰਾਤ ਦਾ ਭੁੱਖਾ ਸੀ, ਪਰ ਸੱਚਮੁੱਚ ਹੀ ਮੇਰੀ ਭੁੱਖ ਮਰ ਚੁੱਕੀ ਸੀ। ਮੈਂ ਆਵਦੇ ਕੱਚੇ ਵਿਹੜੇ ਵਿੱਚ ਗੇੜੇ ਕੱਢ ਰਿਹਾ ਸੀ ਕਿ ਕਦੋਂ ਉਹ ਆਉਣ। ਸੱਚੀਂ ਹੀ ਮੇਰੇ ਮਨ ਵਿੱਚ ਖੁਸ਼ੀ ਸੀ। 4 ਕੁ ਵਜੇ ਦਾ ਟਾਈਮ ਸੀ। ਕੁੜੀ ਦਾ ਰੰਗ ਪੀਲਾ ਭੂਕ ਵਰਗਾ ਹੋਇਆ ਪਿਆ ਸੀ। ਸ਼ਾਇਦ ਉਹਨੂੰ ਦਰਦ ਲੱਗ ਗਏ ਸਨ। ਉਹ ਆਉਂਦੀਆਂ ਮੇਰੇ ਨਜ਼ਰੀਂ ਪਈਆਂ। ਮੈਂ ਤਾਈ ਕੋਲ ਗਿਆ। ਤਾਈ 'ਤੇ ਮੈਨੂੰ ਹਜੇ ਭਰੋਸਾ ਵੀ ਨਹੀਂ ਸੀ, ਕਿਉਂਕਿ ਹੁਣ ਤਾਈ ਲਾਲਚ ਵਿੱਚ ਸੀ ਤੇ ਲਾਲਚੀ ਬੰਦੇ ਦਾ ਕੋਈ ਭਰੋਸਾ ਨਹੀਂ ਕਰਨਾ ਚਾਹੀਦਾ। ਮੈਂ ਤਾਈ ਨੂੰ ਫੇਰ ਠੋਕਰ ਕੇ ਆਇਆ। ਚੇਤੇ ਆਇਆ, ਵੱਡੇ ਭਾਈ ਦੇ ਵਿਆਹ ਵੇਲੇ ਮੈਨੂੰ 2 ਆਨੇ ਭਰ ਦੀ ਛਾਪ ਆਈ ਸੀ। ਉਹ ਮੇਰੇ ਟਰੰਕ ਵਿੱਚ ਹੀ ਸੀ। ਮੈਂ ਟਰੰਕ ਖੋਲ੍ਹ ਕੇ ਛਾਪ ਕੱਢੀ। ਭਾਵੇਂ ਇਹ ਛੋਟਾ ਤੋਹਫ਼ਾ ਸੀ, ਪਰ ਮੈਂ ਭੱਜ ਕੇ ਤਾਈ ਨੂੰ ਫੜਾ ਆਇਆ। ਉਹ ਦੋਹੇਂ ਸਵਾਤ ਅੰਦਰ ਸੀ। ਤਾਈ ਨੇ ਮੈਨੂੰ ਕਿਹਾ, "ਹੁਣ ਤੂੰ ਮੇਰੇ ਨੇੜੇ-ਤੇੜੇ ਰਹੀਂ, ਜਵਾਕ ਜੰਮਦਾ ਵੀ ਮੈਂ ਤੇਰੀ ਝੋਲੀ ਪਾ ਦੇਣਾ। ਜਵਾਕ ਦੀ ਰੋਂਦੇ ਦੀ ਚੂੰ ਵੀ ਨਾ ਸੁਣੀਂ।" ਮੈਂ ਤਾਈ ਦੀ ਹਰ ਗੱਲ ਮੰਨਣ ਨੂੰ ਤਿਆਰ ਸੀ। ਉਵੇਂ ਹੀ ਕੀਤਾ ਮੈਂ ਵੀ। ਤਾਈ ਦੇ ਨੇੜੇ-ਤੇੜੇ ਰਿਹਾ, ਅਰਦਾਸਾਂ ਕੀਤੀਆਂ ਤੇ ਜਵਾਕ ਦੀ ਪਹਿਲੀ ਕਿਲਕਾਰੀ ਨਾਲ ਮੇਰੀਆਂ ਵਾਛਾਂ ਖਿੜ ਗਈਆਂ ਸਨ। ਤਾਈ ਨੇ ਔਰਤ ਨੂੰ ਪਤਾ ਨਹੀਂ ਕੀ ਕਿਹਾ ਤੇ ਆਪ ਜਵਾਕ ਲੈ ਕੇ ਮੇਰੇ ਕੋਲ ਆ ਗਈ। ਹਾਏ-ਹਾਏ, ਐਨਾ ਸੋਹਣਾ ਜਵਾਕ, ਰੂੰ ਵਰਗਾ। ਪੁਰਾਣੇ ਜਿਹੇ ਖੇਸ ਵਿੱਚ ਲਪੇਟਿਆ ਮੈਨੂੰ ਫੜਾ ਕੇ ਬੋਲੀ, "ਹੁਣ ਇੱਥੋਂ ਚਲਾ ਜਾ, ਉਹਨਾਂ ਨੂੰ ਭਿਣਕ ਨਾ ਪੈ ਜੇ। ਤੂੰ ਇਹਨੂੰ ਆਪਣੀ ਅੰਦਰਲੀ ਸਵਾਤ ਵਿੱਚ ਹੀ ਰੱਖੀਂ। ਬਾਕੀ ਤੈਨੂੰ ਪਤਾ ਹੀ ਆ ਇੰਨਾ ਕੁ, ਵੀ ਨਵ-ਜੰਮਿਆ ਬੱਚਾ ਕਿਵੇਂ ਰੱਖਣਾ।" ਮੈਂ ਹਾਂ ਕਹੀ, ਕਿਉਂਕਿ ਅਕਸਰ ਹੀ ਤਾਈ ਜੇ ਕਿਸੇ ਦਾ ਕੇਸ ਹੁੰਦਾ ਮੈਨੂੰ ਹੀ ਸੱਦਦੀ ਹੁੰਦੀ ਸੀ। ਮੈਂ ਉਤਲਾ ਓੜ-ਪੋੜ ਕਰਨ ਜਾਣਦਾ ਸੀ। ਮੈਂ ਛੇਤੀ ਦਿਨੇ ਆਵਦੇ ਘਰ ਆ ਗਿਆ। ਬੱਚੇ ਦੇ ਮੂੰਹ 'ਤੇ ਭਲੂਣ ਜਿਹੀ ਸੀ। ਮੈਂ ਡਰ ਗਿਆ ਕਿ ਕਿਤੇ ਇਹਨੂੰ ਕੁਝ ਹੋ ਨਾ ਜਾਵੇ। ਫਿਰ ਮੈਨੂੰ ਪਤਾ ਲੱਗਿਆ ਕਿ ਬੱਚਾ ਤਾਂ ਜੰਮਦਾ ਐਂ ਹੀ ਹੁੰਦਾ। ਮੈਨੂੰ ਉਹ ਬੱਚਾ ਫੜ ਕੇ ਬਹੁਤ ਸਕੂਨ ਮਿਲਿਆ। ਸ਼ਹਿਦ ਦੀ ਡੱਬੀ ਕੱਢੀ, ਮੂੰਹ ਨੂੰ ਥੋੜ੍ਹਾ ਜਿਹਾ ਸ਼ਹਿਦ ਲਾਇਆ। ਮੈਂ ਐਂ ਵੀ ਨਾ ਪੁੱਛਿਆ ਕਿ ਇਹ ਮੁੰਡਾ ਜਾਂ ਕੁੜੀ। ਜਵਾਕ ਰੋਣ ਲੱਗਿਆ। ਮੈਂ ਡਰ ਗਿਆ। ਭਾਵੇਂ ਤਾਈ ਕੇ ਘਰ ਤੋਂ ਕਿੰਨੀਆਂ ਵਿੱਥਾਂ 'ਤੇ ਸਵਾਤ ਸੀ ਤੇ ਬੂਹਾ ਵੀ ਲੱਗਿਆ ਹੋਇਆ ਸੀ, ਪਰ ਮੇਰੇ ਮਨ ਵਿੱਚ ਡਰ ਸੀ। ਮੈਂ ਸਟੋਪ ਚਲਾਇਆ, ਦੁੱਧ ਗਾਂ ਦਾ ਤੱਤਾ ਕੀਤਾ ਤੇ ਕੌਲੀ ਵਿੱਚ ਪਾ ਕੇ ਰੂੰ ਦੇ ਫੰਬੇ ਦੀ ਬੱਤੀ ਬਣਾ ਕੇ ਹੌਲੀ-ਹੌਲੀ ਉਹਦੇ ਮੂੰਹ ਨੂੰ ਲਾਉਣ ਲੱਗਿਆ। ਇਹ ਸਮਾਂ ਮੇਰੇ ਲਈ ਬਹੁਤ ਔਖਾ ਸੀ, ਪਰ ਮੈਂ ਹਾਰਿਆ ਨਹੀਂ। ਜ਼ਿੰਦਗੀ ਨੂੰ ਜਿਉਣ ਦਾ ਸਵਾਦ ਤਾਂ ਹੁਣ ਆਉਣਾ ਸੀ। ਬੱਚਾ ਬੱਤੀ ਨੂੰ ਚੂਸਦਾ ਥੱਕ ਜਾਂਦਾ ਤੇ ਉਹ ਸੌਂ ਜਾਂਦਾ। ਫਿਰ ਮੈਨੂੰ ਉਹਦੇ ਪੁਰਾਣੇ ਖੇਸ ਜਿਸ ਵਿੱਚ ਲਪੇਟਿਆ ਸੀ, ਉਹ ਤੋਂ ਸੂਗ ਜਿਹੀ ਆਈ। ਮੈਂ ਸੰਦੂਖ ਖੋਲ੍ਹਿਆ, ਉਹਦੇ ਵਿੱਚ ਨਵਾਂ ਨਕੋਰ ਖੇਸ ਕੱਢਿਆ, ਉਹਦੇ ਵਿੱਚ ਬੱਚਾ ਲਪੇਟਿਆ।
ਰੱਬ ਦਾ ਸ਼ੁਕਰ ਆ ਕਿ ਇਹ ਮੇਰੀ ਧੀ ਸੀ। ਹੁਣ ਮੈਂ ਆਪਦੇ ਆਪ ਨੂੰ ਸਰਦਾਰ ਨੇਕ ਸਿਉਂ ਕਹਾਇਆ ਕਰਾਂਗਾ। ਮੈਂ ਜਵਾਕ ਦੇ ਪੋਤੜੇ ਬਣਾਏ, ਕਿੰਨਾ ਹੀ ਕੁਝ ਹੋਰ ਕੀਤਾ। ਲਗਭਗ ਹੁਣ ਮੇਰੇ ਕੰਮ ਵਧ ਗਏ ਸਨ। ਤਾਈ ਨੇ ਉਸ ਔਰਤ ਨੂੰ ਕਿਹਾ ਕਿ ਜਿੱਥੇ ਗੱਲ ਹੈਗੀ ਆ ਨੱਪ ਦਿਓ, ਮੈਂ ਜਵਾਕ ਦਾ ਕੰਮ ਮੁਕਾ ਦਿੱਤਾ ਏ। ਉਸ ਕੁੜੀ ਦੇ ਦਿਲ 'ਤੇ ਖ਼ੌਰੇ ਕੀ ਬੀਤੀ ਹੋਊ। ਤਾਈ ਦੱਸਦੀ ਸੀ ਕਿ ਕੁੜੀ ਨੇ ਇਹ ਗੱਲ ਸੁਣ ਕੇ ਲੰਬਾ ਹੌਂਕਾ ਲਿਆ ਸੀ। ਤਾਈ ਦੇ ਚਿਹਰੇ 'ਤੇ ਛਾਈ ਖੁਸ਼ੀ ਦੱਸਦੀ ਸੀ ਕਿ ਤਾਈ ਨੂੰ ਉਹਨਾਂ ਨੇ ਹੋਰ ਖ਼ੌਰੇ ਕਿੰਨੇ ਕੁ ਪੈਸੇ ਦਿੱਤੇ ਹੋਣਗੇ। ਜਾਪੇ ਆਲੀ ਕੁੜੀ ਜਰਵਾਣੀ ਸੀ, ਉਹ 2 ਦਿਨਾਂ ਵਿੱਚ ਹੀ ਠੀਕ ਹੋ ਗਈ ਤੇ ਆਪਣੇ ਘਰ ਚਲੀ ਗਈ। ਕਹਿੰਦੇ ਹੁੰਦੇ ਆ ਕਿ ਧੀਆਂ ਬਹੁਤ ਭੋਲੀਆਂ ਹੁੰਦੀਆਂ। ਸੱਚ-ਮੁੱਚ ਮੇਰੀ ਧੀ ਨੂੰ ਜਿਵੇਂ ਪਤਾ ਲੱਗ ਗਿਆ ਸੀ ਕਿ ਮੈਂ ਇੱਥੇ ਰੋਈ ਤਾਂ ਕੋਈ ਮੈਨੂੰ ਚੱਕ ਕੇ ਲੈ ਜੂ। ਉਹ ਚੁੱਪ ਕਰਕੇ ਸੌਂ ਜਾਂਦੀ। ਭੁੱਖ ਲੱਗਦੀ ਤਾਂ ਮੂੰਹ ਵਿੱਚ ਉਂਗਲ ਪਾ ਲੈਂਦੀ। ਮੈਂ ਦੁੱਧ ਪਿਆ ਕੇ ਉਹਦੇ ਪੋਤੜੇ ਬਦਲ ਦਿੰਦਾ, ਫਿਰ ਧੋ ਵੀ ਦਿੰਦਾ। ਹੁਣ ਕੋਈ ਜ਼ਿਆਦਾ ਖ਼ਤਰਾ ਨਹੀਂ ਸੀ। ਮੈਂ ਕਿੰਨੇ ਦਿਨ ਤਾਂ ਬਾਹਰ ਹੀ ਨਾ ਨਿਕਲਿਆ। ਤਾਈ ਮੇਰੇ ਕੋਲ ਗੇੜਾ ਮਾਰ ਜਾਂਦੀ। ਸ਼ਹਿਰੋਂ ਸਮਾਨ ਲੈ ਕੇ ਆਉਣਾ ਸੀ, ਕੁੜੀ ਦੇ ਕੱਪੜੇ ਤੇ ਹੋਰ ਨਿੱਕ-ਸੁੱਕ। ਮੈਂ ਸੋਚਿਆ ਕਿ ਤਾਈ ਕੋਲ ਆਪਦੀ ਧੀ ਨੂੰ ਛੱਡ ਜਾਵਾਂ। ਗੇਟ ਟੱਪਣ ਲੱਗਿਆ ਤਾਂ ਮਨ ਵਿੱਚ ਕੁਝ ਆਇਆ ਤੇ ਤਾਈ ਨੂੰ ਕਿਹਾ, "ਆਹ ਚੱਕ ਤਾਈ ਪੈਸੇ, ਜਵਾਕ ਦੇ ਕੱਪੜੇ, ਸਾਬਣ, ਸੋਡਾ ਸਾਰਾ ਕੁਝ ਤੂੰ ਲੈ ਆ ਸ਼ਹਿਰੋਂ, ਮੇਰਾ ਨੀ ਚਿੱਤ ਮੰਨਦਾ ਜਾਣ ਨੂੰ।" ਤਾਈ ਬਣ ਕੇ, "ਕਿਰਾਇਆ ਵੀ ਤੇਰਾ ਵਿੱਚੇ ਹੀ ਆ, ਤੂੰ ਮੈਨੂੰ ਸਮਾਨ ਲਿਆ ਕੇ ਦੇ।" ਤਾਈ ਸਮਾਨ ਲੈਣ ਚਲੀ ਗਈ। ਮੇਰੇ ਕੋਲ ਮੇਰੇ ਯਾਰ-ਬੇਲੀ ਆਉਂਦੇ ਤਾਂ ਮੈਂ ਉਹਨਾਂ ਨੂੰ ਅੰਦਰ ਨਾ ਲੈ ਕੇ ਆਉਂਦਾ, ਸਗੋਂ ਬਾਹਰ ਦੀ ਬਾਹਰ ਹੀ ਤੋਰ ਦਿੰਦਾ। ਸਭ ਹੈਰਾਨ ਸੀ ਕਿ ਇਹ ਖੇਤ ਵੀ ਨਹੀਂ ਗੇੜਾ ਮਾਰਦਾ। ਮੇਰੇ ਖੇਤ ਦਾ ਗੁਆਂਢੀ ਮੈਨੂੰ ਦੱਸਣ ਆਇਆ ਕਿ ਨਰਮੇ ਨੂੰ ਸੁੰਡੀ ਪੈ ਗਈ ਆ, ਉਹਦੇ 'ਤੇ ਸਪਰੇਅ ਛਿੜਕ ਦੇ। ਮੈਂ ਉਹਨੂੰ ਮਿੰਨਤ ਕੀਤੀ ਕਿ ਯਾਰ, ਮੇਰੀ ਸਿਹਤ ਠੀਕ ਨਹੀਂ, ਤੂੰ ਇਉਂ ਕਰ, ਨੰਦੀਕਿਓਂ ਮੇਰਾ ਨਾਂ ਲੈ ਕੇ ਸਪਰੇਅ ਲੈ ਆ ਤੇ ਕਿਸੇ ਤੋਂ ਛਿੜਕਾ ਦੇ, ਉਹਦੇ ਪੈਸੇ ਮੇਰੇ ਤੋਂ ਲੈ ਜੀਂ। ਮੇਰੇ ਯਾਰ ਵੀ ਰੱਬ ਵਰਗੇ ਸਨ, ਉਹਨਾਂ ਨੇ ਨਰਮਾ ਆਪ ਹੀ ਵੇਖਿਆ, ਪਰ ਇਹ ਗੱਲ ਕਿੱਥੇ ਗੁੱਝੀ ਰਹਿੰਦੀ ਆ। ਮੇਰਾ ਇੱਕ ਯਾਰ-ਬੇਲੀ ਮੇਰੇ ਕੋਲ ਆਇਆ ਤੇ ਸਿੱਧਾ ਹੀ ਬੋਲਿਆ, "ਆਹ ਜਵਾਕ ਕੀਹਦਾ ਲੈ ਕੇ ਆਇਆਂ? ਸੱਚ ਦੱਸੀਂ, ਝੂਠ ਨਾ ਬੋਲੀਂ, ਆਪਾਂ ਪੱਗ-ਵੱਟ ਯਾਰ ਆਂ। ਤੇਰੀ ਭਰਜਾਈ ਵੀ ਮੈਨੂੰ ਪੁੱਛਦੀ ਸੀ ਕਿ ਜਵਾਕ ਕੀਹਦਾ ਏ।" ਮੈਂ ਖ਼ਾਮੋਸ਼ ਹੋ ਗਿਆ ਕਿ ਕੀ ਬੋਲਾਂ, ਮਨ ਵਿੱਚ ਸੋਚਣ ਲੱਗਿਆ। ਆਖ਼ਰ ਤਾਰੇ ਨੇ ਮੈਨੂੰ ਫੇਰ ਹਲੂਣਿਆ ਤੇ ਕਿਹਾ, "ਬੋਲਦਾ ਨਹੀਂ ਯਾਰ, ਕੀ ਗੱਲ ਏ? ਤੈਨੂੰ ਮੇਰੇ 'ਤੇ ਇੰਨਾ ਹੀ ਭਰੋਸਾ ਸੀ?" ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਮੈਂ ਕਿਹਾ, "ਯਾਰ, ਮੈਂ ਇੱਕ ਧੀ ਗੋਦ ਲਈ ਆ, ਪਰ ਤੂੰ ਕਿਸੇ ਕੋਲ ਭਾਫ਼ ਨਾ ਕੱਢੀਂ, ਇਹ ਗੱਲ ਆਪਣੇ ਵਿੱਚ ਹੀ ਰਹੇ। ਕਿਸੇ ਦਾ ਜਣੇਪਾ ਸੀ, ਤਾਈ ਕੋਲ ਲੈ ਕੇ ਆਏ, ਪਰ ਦੋ ਜਵਾਕ ਸੀ। ਮੈਂ ਤਾਈ ਦੀ ਮਿੰਨਤ ਕੀਤੀ ਕਿ ਇੱਕ ਜਵਾਕ ਮੈਨੂੰ ਦੇ ਦੇ। ਤਾਈ ਨੇ ਉਹਨਾਂ ਨੂੰ ਕਿਹਾ ਕਿ ਇੱਕ ਜਵਾਕ ਹੀ ਹੋਇਆ, ਦੂਜੇ ਦਾ ਤਾਂ ਤੁਹਾਨੂੰ ਭੁਲੇਖਾ ਹੀ ਸੀ, ਬੁੱਕਲ ਹੀ ਜ਼ਿਆਦਾ ਵੱਡੀ ਸੀ। ਮੈਨੂੰ ਪਤਾ ਤਾਰੇ, ਮੈਂ ਇਹ ਜਵਾਕ ਕਿੰਨੀਆਂ ਆਸਾਂ ਨਾਲ ਲਿਆ, ਪਰ ਬਾਈ ਬਣ ਕੇ ਗਾਂਹ ਗੱਲ ਨਾ ਹੋਜੇ।"
ਭਾਵੇਂ ਮੈਂ ਸੱਚ ਗੋਲ-ਮੋਲ ਕਰ ਦਿੱਤਾ ਸੀ, ਪਰ ਤਾਰੇ ਨੇ ਕਿਹਾ, "ਇੰਜ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ, ਆਪਾਂ ਕੋਈ ਸਕੀਮ ਬਣਾਈਏ, ਇਉਂ ਤੂੰ ਲੁਕੋ ਕੇ ਕਿੰਨਾ ਕੁ ਸਮਾਂ ਰੱਖੇਂਗਾ ਇਹਨੂੰ?" ਤਾਰਾ ਸੋਚੀ ਗਿਆ ਤੇ ਫਿਰ ਬੋਲਿਆ, "ਓਏ ਨੇਕ, ਤੇਰੇ ਕਰਮ ਚੰਗੇ ਆ ਬਾਈ, ਤੂੰ ਮੇਰਾ ਭਰਾ ਏਂ ਭਰਾ। ਤੇਰੀ ਭਰਜਾਈ ਦੇ ਜਵਾਕ ਭਾਵੇਂ ਅੱਜ ਭਲਕ ਹੀ ਹੋ ਜਾਏ। ਤੂੰ ਹੁਣ ਤਾਈ ਨੂੰ ਕਹਿ ਦੀਂ ਕਿ ਹੁਣ ਇਹਦੇ ਦੋ ਜਵਾਕ ਜਮਾ ਦੇਵੇ ਤੇ ਮੈਂ ਕਹੂੰ ਕਿ ਇੱਕ ਮੈਂ ਆਪਦੇ ਯਾਰ ਦੀ ਝੋਲੀ ਪਾ ਦਿੱਤਾ।" ਸੱਚ ਕਹਿਣਾ, ਮੇਰਾ ਰੋਮ-ਰੋਮ ਮੇਰੇ ਯਾਰ ਤਾਰੇ ਨੂੰ ਅਸੀਸਾਂ ਦੇ ਰਿਹਾ ਸੀ। ਮੈਂ ਉਹਨੂੰ ਗਲਵੱਕੜੀ ਪਾ ਲਈ। ਰੱਬ ਸ਼ਾਇਦ ਨੇੜੇ ਹੋ ਕੇ ਮੇਰੀ ਸੁਣ ਰਿਹਾ ਸੀ। ਭਰਜਾਈ ਦੇ ਪਹਿਲਾਂ ਮੁੰਡਾ ਸੀ, ਇਸ ਵਾਰ ਕੁੜੀ ਹੋਈ। ਬੱਸ ਦਾਈ ਦਾ ਹੋਕਾ ਸਾਰੇ ਪਿੰਡ ਵਿੱਚ ਸੁਣਦਾ। ਤਾਈ ਨੇ ਕਿਹਾ ਕਿ ਦੋ ਧੀਆਂ ਹੋਈਆਂ ਸੀ ਤਾਰੇ ਦੀ ਬਹੂ ਦੇ। ਤਾਰੇ ਨੇ ਆਪਦੀ ਯਾਰੀ ਨਿਭਾਈ, ਆਪਦੀ ਇੱਕ ਧੀ ਉਹਨੇ ਜੰਮਦੀ ਹੀ ਨੇਕ ਦੀ ਝੋਲੀ ਪਾ ਦਿੱਤੀ। ਕਹਿੰਦਾ ਇਹ ਮੈਂ ਹੀ ਸਾਂਭੂੰ। ਬੱਸ ਹੁਣ ਇਸ ਗੱਲ ਦਾ ਡਰ ਮੇਰੇ ਦਿਲੋਂ ਲਹਿ ਗਿਆ ਸੀ ਕਿ ਕੋਈ ਮੈਨੂੰ ਤੇ ਮੇਰੀ ਧੀ ਨੂੰ ਕੀ ਕਹੂਗਾ। ਹੁਣ ਮੇਰਾ ਦਿਲ ਡਰਦਾ ਨਹੀਂ ਸੀ। ਲੋਕ ਮੇਰੇ ਘਰ ਵਧਾਈ ਦੇਣ ਆਉਂਦੇ, ਮੈਨੂੰ ਬਹੁਤ ਖੁਸ਼ੀ ਹੁੰਦੀ। ਪਹਿਲਾਂ ਮੇਰੇ ਘਰ ਇੰਨੀ ਰੌਣਕ ਕਦੇ ਨਹੀਂ ਸੀ, ਪਰ ਅੱਜ ਮੇਰਾ ਘਰ ਘਰ ਲੱਗ ਰਿਹਾ ਸੀ। ਖੁਸ਼ੀ ਵਿੱਚ ਮੈਂ ਲੱਡੂ ਵੰਡੇ, ਚਾਹ ਦਾ ਦੇਗਾ ਚੁੱਲ੍ਹੇ ਧਰਿਆ, ਭੁਜੀਆ ਬਦਾਣਾ ਵੰਡਿਆ। ਬੱਸ ਨਾ ਖੁਸ਼ ਸੀ ਤਾਂ ਉਹ ਸਿਰਫ਼ ਮੇਰੇ ਆਪਣੇ, ਆਪਣੇ ਭਰਾ। ਉਹ ਮੇਰੇ ਆਪਣੇ ਵੀ ਕਾਹਦੇ ਸੀ, ਜਿਨ੍ਹਾਂ ਨੇ ਕਦੇ ਮੇਰੀ ਸਾਰ ਹੀ ਨਹੀਂ ਸੀ ਲਈ। ਤਾਰਾ ਦੱਸਦਾ ਸੀ, ਅਖੇ ਭਾਈ ਮੇਰੇ ਭਾਈ ਤਾਂ ਢਿੱਡੋਂ ਬਹੁਤ ਔਖੇ ਹੋਏ ਆ ਕਿ ਧੀ ਗੋਦ ਲੈ ਲਈ, ਪਰ ਪਾਲਣੀ ਬਹੁਤ ਔਖੀ ਆ ਮਾਂ ਤੋਂ ਬਿਨਾਂ। ਇੱਕ ਵਾਰ ਤਾਂ ਮੈਂ ਵੀ ਡੋਲ ਗਿਆ ਕਿ ਧੀ ਮਾਂ ਬਿਨਾਂ ਪਾਲਣੀ ਔਖੀ ਆ, ਪਰ ਨਹੀਂ, ਹੁਣ ਮੈਂ ਇਹ ਫੈਸਲਾ ਲੈ ਚੁੱਕਿਆ ਸੀ। ਰਿਸ਼ਤੇਦਾਰੀ ਵਿੱਚ ਮੇਰੀ ਇੱਕ ਭੂਆ ਸੀ, ਜਿਹੜੀ ਮੇਰਾ ਬਹੁਤ ਕਰਦੀ ਸੀ। ਮੈਂ ਉਹਦੇ ਹੱਥ ਸੁਨੇਹਾ ਘੱਲਿਆ ਕਿ 4 ਕੁ ਮਹੀਨੇ ਮੇਰੇ ਕੋਲ ਲਾ ਕੇ ਜਾਵੇ। ਮੇਰੀ ਧੀ ਦਾ ਨਾਂ ਮੈਂ ਕਰਮਜੀਤ ਰੱਖਿਆ ਤੇ ਮੋਹ ਨਾਲ ਕਰਮੋ ਕਰਮੋ ਕਹਿੰਦਾ ਸੀ। ਘਰ ਕੱਚਾ ਸੀ, ਡਰ ਰਹਿੰਦਾ ਕਿ ਕਿਤੇ ਮੇਰੀ ਧੀ ਦੇ ਸੱਪ ਸਲੂਤੀ ਹੀ ਨਾ ਚੜ੍ਹ ਜੇ। ਭੂਆ ਵੀ ਆ ਗਈ ਸੀ। ਮੈਂ ਕਿਹਾ, "ਭੂਆ, ਆਪਾਂ ਇੱਕ ਕਮਰਾ ਤਿਆਰ ਕਰ ਲਈਏ।" ਹੁਣ ਕਰਮੋ ਨੂੰ ਮੇਰੀ ਭੂਆ ਹੀ ਸਾਂਭ ਲੈਂਦੀ। ਮੈਂ ਵਿਹੜੇ ਦੇ ਇੱਕ ਪਾਸੇ ਕਮਰਾ ਬਣਾਉਣ ਦਾ ਸੋਚਿਆ। ਉਸੇ ਦਿਨ ਹੀ ਮਿਸਤਰੀ ਲਾਇਆ। ਮਿਸਤਰੀ ਨੂੰ ਕਿਹਾ ਕਿ 10 ਦਿਨਾਂ ਵਿੱਚ ਮੇਰਾ ਕਮਰਾ ਤਿਆਰ ਕਰ ਦੇ। ਹੇਠਾਂ ਵਧੀਆ ਫਰਸ਼, ਦੋ ਸ਼ੈਲਫਾਂ ਪਾਉਣ ਦਾ ਕਿਹਾ। ਤਾਰਾ ਹਰ ਰੋਜ਼ ਘਰੇ ਆਉਂਦਾ। ਉਹ ਕਹਿੰਦਾ ਕਿ ਕੁੜੀ ਨੂੰ ਬੱਕਰੀ ਦਾ ਦੁੱਧ ਪਿਆਇਆ ਕਰ, ਹਲਕਾ ਹੁੰਦਾ। ਮੈਂ ਗੁਆਂਢ ਦੇ ਮੀਤੇ ਤੋਂ ਸੱਜਰਾ ਦੁੱਧ ਲੈ ਆਉਂਦਾ। ਭੂਆ ਕਹਿ ਦਿੰਦੀ ਕਿ ਐਦੂੰ ਤਾਂ ਤੂੰ ਵਿਆਹ ਕਰਵਾ ਲੈਂਦਾ, ਪਰ ਭੂਆ ਮੈਨੂੰ ਇਹ ਗੱਲ ਕਹਿੰਦੀ ਚੰਗੀ ਨਾ ਲੱਗਦੀ। ਜਦੋਂ ਮੇਰੀ ਧੀ ਹਿਚਕੀ ਲੈਂਦੀ ਜਾਂ ਹੁੰਗਾਰੇ ਜਿਹੇ ਭਰਦੀ ਤਾਂ ਮੇਰੇ ਮਨ ਨੂੰ ਅਜੀਬ ਜਿਹੀ ਖੁਸ਼ੀ ਹੁੰਦੀ। ਉਹਦੇ ਨਿੱਕੇ-ਨਿੱਕੇ ਹੱਥਾਂ ਦੇ ਨਹੁੰ ਵਧ ਜਾਂਦੇ ਤਾਂ ਮੈਂ ਆਪ ਉਹਦੇ ਨਹੁੰ ਕੱਟਦਾ।
ਤਾਈ ਕਹਿ ਦਿੰਦੀ, "ਲਿਆ ਭਾਈ, ਮੈਂ ਕੱਟ ਦਿੰਨੀ ਆਂ।" ਪਰ ਮੈਨੂੰ ਡਰ ਰਹਿੰਦਾ ਕਿ ਕਿਤੇ ਤਾਈ ਕੱਚਾ ਨਹੁੰ ਹੀ ਨਾ ਕੱਟ ਦੇਵੇ। ਨਹਾ ਕੇ ਤਾਂ ਰੋਜ਼ ਤਾਈ ਹੀ ਜਾਂਦੀ ਸੀ, ਪਰ ਮੈਂ ਕੋਲ ਬੈਠਾ ਰਹਿੰਦਾ। ਇੱਕ ਦਿਨ ਸੋਚਿਆ ਕਿ ਇੱਕ ਕਰਮੋ ਦੀ ਮਾਂ, ਅਣਵਿਆਹੀ ਮਾਂ ਨੂੰ ਕਿੰਨਾ ਅਫ਼ਸੋਸ ਹੋਇਆ ਹੋਊ ਕਿ ਮੈਂ ਜੰਮਦੀ ਧੀ ਮਾਰਤੀ। ਮੈਨੂੰ ਉਹਦਾ ਬਹੁਤ ਅਫ਼ਸੋਸ ਹੁੰਦਾ। ਤਾਈ ਕੋਲ ਦੁਬਾਰਾ ਉਹਦੀ ਮਾਸੀ ਵੀ ਨਹੀਂ ਆਈ, ਨਹੀਂ ਗੱਲਬਾਤ ਪਤਾ ਲੱਗ ਜਾਣੀ ਸੀ। ਪਰ ਮੈਂ ਉਸ ਹੋਈ ਬੀਤੀ 'ਤੇ ਕਿਉਂ ਸੋਚ ਰਿਹਾ ਸੀ? ਹੁਣ ਮੇਰਾ ਕੋਈ ਵਾਹ ਵਾਸਤਾ ਨਹੀਂ ਸੀ ਉਹਨਾਂ ਨਾਲ। ਹੁਣ ਵਾਸਤਾ ਸੀ ਤਾਂ ਸਿਰਫ਼ ਮੇਰੀ ਕਰਮੋ ਨਾਲ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ।